Hello my YouTube family, welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਮੈਂ ਆ ਗਈ ਹਾਂ ਕਿਚਨ 'ਚ। ਅੱਜ ਮੈਂ ਬਣਾਉਣ ਲੱਗੀ ਹਾਂ, ਗੋਭੀ ਦਾ ਫੁੱਲ ਪਿਆ ਸੀਗਾ। ਪਹਿਲਾਂ ਤਾਂ ਸੋਚ ਰਹੀ ਸੀ ਕੀ ਬਣਾਵਾਂ, ਕੀ ਬਣਾਵਾਂ, ਫਿਰ ਫਾਈਨਲੀ ਮੈਂ ਸੋਚ ਹੀ ਲਿਆ ਕੀ ਬਣਾਉਣਾ। ਮੈਂ ਗੋਭੀ ਦੀ ਪਰੌਂਠੀ ਬਣਾਉਂਗੀ ਅੱਜ। ਕੱਪੜੇ ਧੋ ਕੇ ਇੱਧਰ ਪਾਏ ਹੋਏ ਆ ਸੁੱਕਣੇ। ਗੋਭੀ ਦੀ ਸਬਜ਼ੀ ਵੀ ਰਾਤੀ ਬਣਾਈ ਸੀਗੀ। ਤੇ ਆਹ ਦੇਖੋ ਇੱਧਰ ਹੈ ਨਾ, ਸਾਡੇ ਜਿੱਦਾਂ ਪਾਣੀ ਨਹੀਂ ਆ ਰਿਹਾ, ਪਾਣੀ ਭਰ ਕੇ ਰੱਖਿਆ ਹੋਇਆ ਮੈਂ।
Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮਾਰਨਿੰਗ ਦਾ ਟਾਈਮ ਆ, 10:15 ਹੋ ਗਿਆ। ਅੱਜ ਮੈਂ ਜਲਦੀ ਕੰਮ ਖਤਮ ਕਰ ਲਿਆ, ਸਾਰਾ ਕੰਮ ਮੇਰਾ ਫਿਨਿਸ਼ ਹੋ ਗਿਆ ਅੱਜ, ਦੇਖੋ। ਤੇ ਹੁਣ ਬਸ ਮੈਂ ਦੇਖਦੀ ਹਾਂ, ਮਾਰਨਿੰਗ 'ਚ ਤਾਂ ਚਾਹ ਵੀ ਪੀ ਲਈ ਸੀ ਤੇ ਰੋਟੀ ਪਰੌਂਠੀ ਬਣਾਈ ਸੀ ਬਾਬੂ ਲਈ, ਤੇ ਅਸੀਂ ਵੀ ਆਪਣੀ ਬਣਾ ਲੈਣੀ, ਮਤਲਬ ਨਾਸ਼ਤਾ ਹੋ ਜਾਂਦਾ ਆ ਮਾਰਨਿੰਗ 'ਚ ਹੀ, ਹੈ ਨਾ। ਤੇ ਹੁਣ ਮੈਂ ਦੇਖਦੀ ਹਾਂ ਮੈਂ ਕੀ ਬਣਾਉਂਦੀ ਹਾਂ, ਬਣਾ ਕੇ ਪਹਿਲੀ ਤਿਆਰੀ ਕਰ ਲੈਂਦੀ ਹਾਂ। ਤੇ ਆਹ ਦੇਖੋ, ਇਹ ਕੱਲ੍ਹ ਨਾ ਗਲੀ 'ਚ ਆਏ ਸੀ, ਕੋਈ ਭਾਈ ਆਇਆ ਸੀ, ਉਹ ਕੋਲ ਲਿਆ ਮੈਂ ਇਹ। ਬਹੁਤ ਵੱਡਾ ਆ ਉਹ ਗਲੀਚਾ ਨਹੀਂ ਹੁੰਦਾ ਜਿਹੜਾ ਨੀਚੇ ਵਿਛਾਉਣ ਵਾਲਾ, ਉਹ ਵਾਲਾ ਇਹ। ਤੇ ਇਹ ਵਾਲਾ ਲਿਆ ਮੈਂ, ਤੇ ਮੈਂ ਲਿਆ ਇੱਕ ਹੋਰ ਆ ਸਾਡੇ ਕੋਲ ਘਰ, ਉਹਨਾਂ ਨੇ ਲਿਆ। ਤੇ ਹੁਣ ਮੈਂ ਗੋਭੀ ਦਾ ਫੁੱਲ ਪਿਆ ਆ, ਇਹ ਸੋਚਦੀ ਕਿ ਗੋਭੀ ਵਾਲੀ ਪਰੌਂਠੀ ਬਣਾ ਲਵਾਂ। ਤੇ ਦੇਖਦੀ ਹਾਂ ਹੁਣ ਮੈਂ ਕੀ ਬਣਾਉਂਦੀ ਹਾਂ ਕੀ ਨਹੀਂ। ਗੋਭੀ ਦੀ ਪਰੌਂਠੀ ਸੋਚੀ ਹੋਈ ਆ ਕਿ ਮੈਂ ਪਰੌਂਠੀ ਬਣਾਵਾਂ, ਹੈ ਨਾ, ਤੇ ਉਹਨੂੰ ਵੀ ਟਾਈਮ ਲੱਗਣਾ, ਇਸ ਲਈ ਮੈਂ ਕੱਦੂਕਸ਼ ਕਰਕੇ ਰੱਖ ਲੈਂਦੀ ਹਾਂ, ਆਟਾ ਵਗੈਰਾ ਗੁੰਨ ਕੇ ਰੱਖ ਲੈਂਦੀ ਹਾਂ, ਕਿਉਂਕਿ ਬਾਬੂ ਦੇ ਪਾਪਾ ਆਉਂਗੇ ਥੋੜ੍ਹੀ ਦੇਰ 'ਚ, ਤੇ ਫਿਰ ਮੈਂ ਕਿਹਾ ਉਦੋਂ ਬਣਾ ਲੂੰਗੀ, ਉਦੋਂ ਬਣਾ ਲੂੰਗੀ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਧਰ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਤੇ ਬੈਕ ਕੈਮਰੇ ਤੋਂ ਦਿਖਾਉਂਦੀ ਹਾਂ।
ਗੋਭੀ ਲੈ ਕੇ ਮੈਂ ਇੱਧਰ ਰੂਮ 'ਚ ਆ ਗਈ ਸੀਗੀ ਤੇ ਆਪਣਾ ਉਹ ਨਾ ਮਸ਼ੀਨ ਵੀ ਲੈ ਆਈ ਹਾਂ, ਤੇ ਇਹਦੇ ਵਿੱਚ ਮੈਂ ਗੋਭੀ ਨੂੰ ਕੱਦੂਕਸ਼ ਕਰ ਲੂੰਗੀ। 10-11 ਦਾ ਹੀ ਟਾਈਮ ਆ, ਮੋਰਨਿੰਗ ਦਾ ਹੀ ਆ। ਸਵੇਰੇ ਨਾਸ਼ਤਾ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਕਰ ਲਿਆ ਸੀ। ਜਦੋਂ ਬਾਬੂ ਸਕੂਲ ਜਾਂਦਾ ਨਾ, ਫਿਰ ਉਦੋਂ ਹੀ ਜਿਹੜੀ ਇੱਕ ਇੱਕ ਪਰੌਂਠੀ ਖਾਣੀ ਹੁੰਦੀ, ਉਹ ਤਾਂ ਖਾ ਲਈ ਸੀ ਅਸੀਂ। ਤੇ ਹੁਣ ਪਈ ਸੀ ਗੋਭੀ ਦਾ ਫੁੱਲ, ਤੇ ਫਿਰ ਮੈਂ ਕਿਹਾ ਚੱਲ ਪਰਾਂਠੇ ਬਣਾ ਲੈਂਦੀ ਹਾਂ। ਵੈਸੇ ਵੀ ਨਾ ਅੱਜ ਕੋਈ ਸਾਡੇ ਗੈਸਟ ਆ ਰਹੇ ਆ, ਗੈਸਟ ਵੀ ਆਪਣੇ ਹੀ ਆ, ਤੇ ਆ ਰਹੇ ਆ, ਤੇ ਉਹਨਾਂ ਨੂੰ ਮੈਂ ਤੁਹਾਨੂੰ ਦਿਖਾ ਨਹੀਂ ਪਾਈ, ਦਿਖਾ ਵੀ ਨਹੀਂ ਸਕਦੀ ਕਿਉਂਕਿ ਉਹ ਨਾ ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦੇ ਸੀ, ਇਸ ਲਈ ਫਿਰ ਮੈਂ ਨਹੀਂ ਦਿਖਾਇਆ। ਤੇ ਉਹਨਾਂ ਲਈ ਮੈਂ ਹੈ ਨਾ ਗੋਭੀ ਦੇ ਪਰਾਂਠੇ ਬਣਾ ਰਹੀ ਹਾਂ। ਲੋਕਲ ਹੀ ਆ ਰਹੇ ਆ, jalandhar ਤੋਂ ਹੀ ਆ, ਤੇ ਇਸ ਲਈ ਫਿਰ ਮੈਂ ਦਿਖਾਇਆ ਨਹੀਂ ਉਹਨਾਂ ਦਾ, ਜਦੋਂ ਉਹ ਆਇਆ ਨਹੀਂ ਵੀਡੀਓ ਬਣਾ ਪਾਈ। ਤੇ ਬਸ ਮੈਂ ਆਪਣੀ, ਮੈਂ ਕਿਹਾ ਪਹਿਲੀ ਤਿਆਰੀ ਕਰ ਲਈ, ਇਸ ਲਈ ਅੱਜ ਕੰਮ ਮੈਂ ਸਾਰਾ ਜਲਦੀ ਕਰ ਲਿਆ ਸੀ, ਨਿਪਟਾ ਲਿਆ ਸੀ।
ਤੇ ਫਿਰ ਉਸ ਤੋਂ ਬਾਅਦ ਕੱਪੜੇ ਵੀ ਵਾਸ਼ ਕੀਤੇ ਹੋਏ ਸੀ, ਉਹ ਰਾਤ ਨੂੰ ਮੈਂ ਧੋ ਲਏ ਸੀ ਕੱਪੜੇ ਮਸ਼ੀਨ ਲਗਾ ਕੇ ਨਾ। ਤੇ ਫਿਰ ਕੱਪੜੇ ਧੋਣ ਤੋਂ ਬਾਅਦ ਉਹਨਾਂ ਨੂੰ ਮੈਂ ਬਾਹਰਲੀ ਸਾਈਡ ਹੀ ਸੁੱਕਣੇ ਪਾ ਦਿੰਦੀ ਹੁੰਦੀ, ਉੱਥੇ ਸੁੱਕਦੇ ਰਹਿੰਦੇ ਆ। ਤੇ ਇਹ ਮਸ਼ੀਨ ਆ ਨਾ ਜਿਹੜੀ ਆ ਵਾਲੀ ਮੇਰੀ, ਇਹ ਨਾ ਖਰਾਬ ਹੋ ਗਈ ਆ, ਹੁਣ ਮੈਂ ਦੇਖੂੰਗੀ ਨਵੀਂ ਲੈ ਕੇ ਆਉਂਗੀ। ਇੱਕ ਪਾਸੇ ਚੱਲਦੀ, ਇੱਕ ਪਾਸੇ ਨਹੀਂ ਚੱਲਦੀ, ਇਸ ਲਈ ਟਾਈਮ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੱਗਾ ਗੋਭੀ ਨੂੰ ਇਹਦੇ ਵਿੱਚ ਕਰਨ ਲਈ। ਪਹਿਲਾਂ ਮੈਂ ਸੋਚਿਆ ਸੀ ਕਿ ਆਪਣੀ ਮਿਕਸੀ ਕੱਢਦੀ, ਫਿਰ ਉਹ 'ਚ ਨਾ ਮੈਨੂੰ ਖੇਚਲ ਬਹੁਤ ਹੁੰਦੀ, ਤੁਹਾਨੂੰ ਪਤਾ ਹੀ ਆ, ਕੱਢੋ ਪਹਿਲਾਂ ਉਹਨੂੰ, ਫਿਰ ਉਹ 'ਚ ਬਣਾਓ, ਫਿਰ ਉਹਨੂੰ ਧੋਵੋ। ਇਸ ਲਈ ਮੈਂ ਕਿਹਾ ਇਹ 'ਚ ਹੀ ਕੱਦੂਕਸ਼ ਕਰ ਲੈਂਦੀ ਹਾਂ, ਕੋਈ ਨਹੀਂ। ਤੇ ਫਿਰ ਉਸ ਤੋਂ ਬਾਅਦ ਇਹਨੂੰ ਕੱਦੂਕਸ਼ ਕਰਨ ਤੋਂ ਬਾਅਦ ਬਸ ਪਰੌਂਠੀ ਬਣਾਈ ਫਿਰ ਮੈਂ। ਤੇ ਤੁਸੀਂ ਵੀ ਆ ਜਾਓ ਜੀ ਸਾਰੇ, ਪਰੌਂਠੀ ਖਾਓ ਗੋਭੀ ਦੀ। ਤੇ ਆ ਗਈ ਮੈਂ ਸਿੱਧਾ ਕਿਚਨ 'ਚ, ਮਿਰਚ ਪਾਉਂਗੀ, ਚਾਰ ਮਿਰਚਾਂ ਪਾਉਂਗੀ, ਇਹਨੂੰ ਵਿੱਚ ਮਸ਼ੀਨ 'ਚ ਕਰ ਲੂੰਗੀ ਔਰ ਇੱਕ ਪਿਆਜ਼ ਕੱਟੂੰਗੀ, ਇਹ ਪਾਉਂਗੀ। ਆਟਾ ਗੁੰਨ ਕੇ ਰੱਖ ਲਿਆ ਆ, ਮਤਲਬ ਦੋ ਤਿੰਨ ਮੁੱਕੀਆਂ ਦੇਣੀਆਂ ਆ। ਤੇ ਇਸ ਤੋਂ ਬਾਅਦ ਹੁਣ ਮੈਂ ਨਾ ਗੋਭੀ ਹਮੇਸ਼ਾ, ਕਈ ਲੋਕ ਗੋਭੀ ਬਣਾਉਂਦੇ ਆ ਦੋ ਪੇੜਿਆਂ ਰਾਹੀਂ, ਕਿ ਇਹਨਾਂ ਨੂੰ ਨਹੀਂ ਸਿੰਗਲ ਪੇੜੇ ਦੀ ਆਉਂਦੀ। ਤੇ ਇਹ 'ਚ ਨਾ ਪਹਿਲਾਂ ਹਮੇਸ਼ਾ ਇਹ ਇੱਕ ਟਰਿੱਕ ਆ ਕਿ ਪਹਿਲਾਂ ਨਮਕ ਪਾ ਕੇ ਗੋਭੀ 'ਚ ਛੱਡ ਦਿਓ, ਜਿੱਦਾਂ ਆਪਾਂ ਮੂਲੀ ਦੇ ਪਰਾਂਠੇ ਬਣਾਉਂਦੇ ਆ ਨਾ, ਉੱਦਾਂ ਸੇਮ ਗੋਭੀ ਦੇ ਆ। ਨਮਕ ਪਾ ਕੇ ਉਹਨੂੰ 5-10 ਮਿੰਟ ਲਈ ਛੱਡ ਦਿਓ, ਕਿਉਂਕਿ ਉਹ ਪਾਣੀ ਫਿਰ ਛੱਡ ਦਿੰਦੀ ਆ ਗੋਭੀ। ਫਿਰ ਉਹਨੂੰ ਬਿਲਕੁਲ ਕੱਪੜੇ ਦੀ ਸਹਾਇਤਾ ਨਾਲ ਜਾਂ ਹੱਥ ਨਾਲ ਨਿਚੋੜ ਲਓ। ਤੇ ਦੇਖੋ ਮੈਂ ਨਿਚੋੜ ਲਿਆ ਸੀ ਗੋਭੀ। ਤੇ ਉਸ ਤੋਂ ਬਾਅਦ ਫਿਰ ਮੈਂ ਧਨੀਆ, ਪਿਆਜ਼, ਮਸਾਲੇ ਵਗੈਰਾ ਜੋ ਸੀ ਸਭ ਕੁਛ ਪਾਤਾ, ਹਰੀ ਮਿਰਚ। ਬਹੁਤ ਵਧੀਆ ਪਰੌਂਠੇ ਬਣੇ ਸੀ, ਇੰਨਾ ਕੁਛ ਪਾਉਣ ਦੇ ਬਾਵਜੂਦ ਤਾਂ ਆਪ ਹੀ ਵਧੀਆ ਬਣਨੇ ਹੀ ਬਣਨੇ ਆ। ਤੇ ਕਸੂਰੀ ਮੇਥੀ ਵੀ ਥੋੜ੍ਹੀ ਜਿਹੀ ਲਾਸਟ ਤੇ ਮੈਂ ਪਾਈ ਸੀ ਔਰ ਥੋੜ੍ਹਾ ਜਿਹਾ ਆਮਚੂਰ ਪਾਊਡਰ ਵੀ ਪਾਇਆ ਸੀ। ਤੇ ਲੋ ਜੀ, ਤਵੇ ਤੇ ਪਾ ਦਿੱਤਾ ਮੈਂ ਪਰਾਂਠਾ ਗੋਭੀ ਦਾ। ਦੇਖੋ, ਮੈਂ ਸਿੰਗਲ ਪਰਾਂਠੇ ਬਣਾਉਂਦੀ ਹਾਂ, ਮੈਂ ਕੋਈ ਵੀ ਪਰਾਂਠਾ ਹੋਵੇ ਹਮੇਸ਼ਾ ਸਿੰਗਲ ਹੀ ਬਣਾਉਂਦੀ ਹਾਂ। ਤੇ ਲੋ ਜੀ, ਤੁਸੀਂ ਵੀ ਖਾਓ ਗਰਮਾ ਗਰਮ ਗੋਭੀ ਦੇ ਪਰਾਂਠੇ। ਔਰ ਮੈਂ ਨਾਲ ਬਣਾਈ ਸੀ ਟੇਸਟੀ ਟੇਸਟੀ ਅਦਰਕ ਵਾਲੀ ਚਾਹ। ਬਹੁਤ ਜ਼ਿਆਦਾ ਵਧੀਆ ਬਣੇ ਸੀ ਪਰਾਂਠੇ। ਤੇ ਬਸ ਫਿਰ ਤੁਹਾਨੂੰ ਪਤਾ ਹੀ ਜਿੱਦਾਂ ਕਿਚਨ ਮੇਰੀ ਛੋਟੀ ਹੈ ਥੋੜ੍ਹਾ ਨਾ, ਇੱਥੇ ਖਲਾਰਾ ਜਿਹਾ ਪੈ ਹੀ ਜਾਂਦਾ ਆ, ਸਮਾਨ ਇੱਧਰ ਉੱਧਰ ਹੁੰਦਾ ਹੀ ਰਹਿੰਦਾ। ਤੇ ਗੈਸ ਜਿੱਦਾਂ ਤੁਹਾਨੂੰ ਪਤਾ ਹੀ ਮੇਰੇ ਤਿੰਨ ਖਾਨੇ ਵਾਲਾ ਆ, ਤੇ ਇਹ ਨਹੀਂ ਕਾਫੀ ਜਗ੍ਹਾ ਘੇਰੀ ਹੋਈ ਹੈ ਸਲੈਬ ਦੇ ਹਿਸਾਬ ਨਾਲ। ਸਾਹ ਚੜ੍ਹ ਜਾਂਦਾ ਜਦੋਂ ਮੈਂ ਨਾ ਆਪਣੀ ਵੋਇਸ ਓਵਰ ਕਰਦੀ। ਤੇ ਵੀਡੀਓ ਪਲੀਜ਼ ਮੇਰੇ ਤੁਸੀਂ ਸਾਰੇ ਪੂਰੇ ਵੀਡੀਓ ਵਲੋਗ ਦੇਖਿਆ ਕਰੋ ਤੇ ਮੈਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤਾਂ ਜੋ ਮੈਨੂੰ ਅੱਗੇ ਵੀ ਥੋੜ੍ਹਾ ਹੌਸਲਾ ਮਿਲੇ ਤੁਹਾਡੇ ਤੋਂ ਨਾ। ਤੇ ਇਸ ਲਈ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਇੱਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਲਾਈਕ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮਿਹਨਤ ਕੱਢ ਕੇ, ਆਪਣੀ ਮਿਹਨਤ ਟਾਈਮ ਕੱਢ ਕੇ ਵੀਡੀਓ ਬਣਾਉਂਦੀ ਹਾਂ ਮੈਂ। ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਆ ਕਰੋ। ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.